ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Khetibadi kitta ਤੇ। ਸੋ ਅੱਜ ਆਪਾਂ ਪਸ਼ੂ ਪਾਲਕ ਵੀਰਾਂ ਵਾਸਤੇ ਬਹੁਤ ਹੀ ਕੰਮ ਦੀ ਜਾਣਕਾਰੀ ਲੈ ਕੇ ਆਏ ਹਾਂ, ਜਿਹਦੀ ਜਾਣਕਾਰੀ ਹਰ ਇੱਕ ਪਸ਼ੂ ਪਾਲਕ ਨੂੰ ਹੋਣੀ ਲਾਜ਼ਮੀ ਹੈ, ਜਿਹੜਾ ਵੀ ਮੇਰਾ ਵੀਰ ਪਸ਼ੂ ਰੱਖਦਾ ਹੈਗਾ। ਇਹ ਜਾਣਕਾਰੀ ਹੈ ਜੀ, ਜਿਹੜੇ ਪਸ਼ੂ ਨੂੰ ਜਿਵੇਂ ਹਲਕਵਾ ਉੱਠ ਕੱਢਦਾ ਹੈਗਾ ਜਾਂ ਪਸ਼ੂ ਦੇ ਕੋਈ ਕੀੜਾ ਪਤੰਗਾ ਲੜ ਜਾਂਦਾ, ਉਹਦਾ ਆਪਾਂ ਨੂੰ ਪਤਾ ਨਹੀਂ ਲੱਗਦਾ, ਉਹਦਾ ਤੁਰੰਤ ਆਪਾਂ ਕੀ ਇਲਾਜ ਕਰੀਏ ਤੇ ਕੀ ਕੀ ਉਹ 'ਚ ਆਪਾਂ ਨੂੰ ਸਾਵਧਾਨੀਆਂ ਰੱਖਣ ਦੀ ਲੋੜ ਹੈਗੀ। ਆਜੋ ਆਪਾਂ ਕਰਦੇ ਹਾਂ ਗੱਲਬਾਤ। ਜਿਵੇਂ ਨੰਬਰ ਇੱਕ ਤੇ ਤਾਂ ਜੀ, ਜੇ ਕਦੇ ਵੀ ਇਹ ਨੌਬਤ ਆਉਂਦੀ ਹੈ ਵੀ ਕਿਸੇ ਪਸ਼ੂ ਨੂੰ ਸੱਪ ਲਾ ਲਓ ਜਾਂ ਨਿਉਲਾ ਲਾ ਲਓ ਜਾਂ ਹੋਰ ਕੋਈ ਕੀੜਾ ਪਤੰਗਾ ਲੜ ਜਾਂਦਾ ਹੈਗਾ, ਉਹ ਥਾਂ ਦਾ ਆਪਾਂ ਨੂੰ ਪਤਾ ਕਿਵੇਂ ਲੱਗਦਾ? ਜਾਂ ਤਾਂ ਉਹ ਨੀਲਾ ਹੋ ਜਾਂਦਾ। ਜੇ ਤੁਰੰਤ ਭਰਾਵੋ ਆਪਾਂ ਨੂੰ ਕੋਈ ਡਾਕਟਰੀ ਸਹਾਇਤਾ ਨਹੀਂ ਮਿਲਦੀ ਹੈਗੀ, ਜਿੱਥੇ ਵੀ ਪਸ਼ੂ ਦੇ ਡੰਗ ਮਾਰਿਆ ਹੋਇਆ ਹੈਗਾ, ਉਹ ਜਗ੍ਹਾ ਨੂੰ ਤੁਸੀਂ ਗਰਮ ਪਾਣੀ ਦੇ ਵਿੱਚ, ਜਿਵੇਂ ਕੋਈ ਲੱਤ ਬਾਂਹ ਤਾਂ ਬਾਲਟੀ 'ਚ ਜਿਵੇਂ ਪਾਣੀ ਭਰ ਲਿਆ, ਲੱਤ ਉਹ 'ਚ ਧਰਾਤੀ। ਜਿਹੜੇ ਭਰਾਵੋ ਉਹਦੇ ਕੀਟਾਣੂ ਨੇਗੇ ਹਲਕਵੇ ਵਾਲੇ, ਉਹ ਸੈਂਤੀ ਪੁਆਇੰਟ ਪੰਜ, ਦੁਬਾਰਾ ਨੋਟ ਕਰ ਲਿਓ, ਸੈਂਤੀ ਪੁਆਇੰਟ ਪੰਜ ਤੱਕ ਹੀ ਉਹ ਜਿਉਂਦੇ ਰਹਿੰਦੇ ਨੇਗੇ। ਜਦੋਂ ਭਰਾਵੋ ਅਠੱਤੀ ਪੁਆਇੰਟ ਤੇ ਟੈਂਪਰੇਚਰ ਵਗ ਜਾਂਦਾ, ਪਾਣੀ ਗਰਮ ਹੁੰਦਾ, ਤਾਂ ਜਿਹੜੇ ਹਲਕਵੇ ਵਾਲੇ ਕੀਟਾਣੂ ਵਿਸ਼ਾਣੂ ਨੇ ਉਹ ਆਪਣੇ ਆਪ ਮਰ ਜਾਂਦੇ ਨੇਗੇ। ਇਹਦੀ ਜਾਣਕਾਰੀ ਡਾਕਟਰਾਂ ਨੂੰ ਤਾਂ ਬਹੁਤ ਹੈਗੀ ਹੈ, ਪਰ ਆਪਣੇ ਘਰੇਲੂ ਲੋਕਾਂ ਨੂੰ ਨਹੀਂ ਹੈਗੀ। ਜੇ ਆਪਾਂ ਉਹ ਤੇ ਗੌਰ ਨਹੀਂ ਕਰਦੇ ਤਾਂ ਉਹ ਹਲਕਵਾ ਉੱਠਣ ਦੀ ਸੰਭਾਵਨਾ ਵੱਧ ਜਾਂਦੀ ਹੈ। ਪਰ ਜੇ ਤੁਹਾਨੂੰ ਲੱਗਦਾ ਵੀ ਘੰਟਾ ਦੋ ਘੰਟੇ ਤੁਹਾਨੂੰ ਬਾਅਦ ਚ ਪਤਾ ਲੱਗਿਆ, ਤਾਂ ਤੁਸੀਂ ਉਹਦੇ ਤੇ ਬਾਰ-ਬਾਰ ਗਰਮ ਪਾਣੀ ਪਾਓ। ਬਸ ਇੰਨਾ ਨੋਟ ਰੱਖਿਓ ਵੀ ਗਰਮ ਪਾਣੀ ਦਾ ਜਿਹੜਾ ਟੈਂਪਰੇਚਰ ਹੈ ਉਹ ਅਠੱਤੀ ਉਨਤਾਲੀ ਹੋਵੇ, ਇੰਨਾ ਹੋਣਾ ਲਾਜ਼ਮੀ ਹੈ, ਜਿਹਦੇ ਨਾਲ ਕੀਟਾਣੂ ਸਾਰੇ ਖਤਮ ਹੋ ਜਾਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਪਸ਼ੂ ਪਾਲਕ ਨੂੰ ਪਤਾ ਲੱਗ ਸਕੇ ਕਿ ਉਹ ਇੰਨੀ ਛੇਤੀ ਭਰਾਵੋ ਡਾਕਟਰੀ ਸਹਾਇਤਾ ਆਪਾਂ ਨੂੰ ਕਈ ਵਾਰ ਨਹੀਂ ਮਿਲਦੀ, ਡਾਕਟਰ ਘੰਟਾ ਦੋ ਘੰਟਾ ਲੇਟ ਹੋ ਜਾਂਦਾ, ਉਦੋਂ ਪਹਿਲਾਂ ਆਪਾਂ ਆਹ ਚੀਜ਼ ਵਰਤ ਸਕਦੇ ਹਾਂ। ਧੰਨਵਾਦ ਜੀ।